ਕੁਝ ਕਹਾਣੀਆਂ ਸਿਰਫ਼ ਸੁਣਾਈਆਂ।
ਦੀ ਤਾਕਤ ਬਣੇ। ਉਹ ਕਹਿੰਦਾ ਹੈ ਕਿ ਗਰੀਬੀ ਪੈਸੇ ਦੀ ਨਹੀਂ, ਸੋਚ ਦੀ ਹੁੰਦੀ ਹੈ। ਗਰੀਬ ਸੋਚ ਹਮੇਸ਼ਾ ਕਹਿੰਦੀ ਹੈ, ਮੈਂ ਇਹ ਨਹੀਂ ਕਰ ਸਕਦਾ। ਪਰ ਅਮੀਰ ਸੋਚ ਪੁੱਛਦੀ ਹੈ, ਮੈਂ ਇਹ ਕਿਵੇਂ ਕਰ ਸਕਦਾ ਹਾਂ? ਸਵਾਲ ਦਿਮਾਗ ਖੋਲ੍ਹਦੇ ਹਨ, ਬਹਾਨੇ ਦਿਮਾਗ ਬੰਦ ਕਰ ਦਿੰਦੇ ਹਨ। ਉਹ ਇਹ ਵੀ ਦੱਸਦਾ ਹੈ ਕਿ ਸਕੂਲ ਸਾਨੂੰ ਚੰਗੇ ਕਰਮਚਾਰੀ ਬਣਾਉਂਦਾ ਹੈ, ਪਰ ਪੈਸੇ ਦਾ ਮਾਲਕ ਬਣਨਾ ਨਹੀਂ ਸਿਖਾਉਂਦਾ। ਅਸਲੀ ਸੀਖ ਉਸ ਅਧਿਆਪਕ ਤੋਂ ਮਿਲਦੀ ਹੈ ਜੋ ਖੁਦ ਉਹੀ ਜਿਉਂਦਾ ਹੈ ਜੋ ਉਹ ਸਿਖਾਉਂਦਾ ਹੈ। ਵਪਾਰ, ਜਾਇਦਾਦ, ਟੈਕਸ, ਕਰਜ਼ਾ, ਇਹ ਸਾਰੀਆਂ ਚੀਜ਼ਾਂ ਜ਼ਿੰਦਗੀ ਦੀ ਅਸਲ ਪਾਠਸ਼ਾਲਾ ਹਨ। ਰਾਬਰਟ ਕਿਓਸਾਕੀ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਹਰ ਕਿਸੇ ਦੀ ਆਪਣੀ ਜ਼ਿੰਦਗੀ ਦੀ ਖੇਡ ਹੁੰਦੀ ਹੈ। ਕਿਸੇ ਦੀ ਨੌਕਰੀ, ਕਿਸੇ ਦਾ ਵਪਾਰ, ਕਿਸੇ ਦਾ ਨਿਵੇਸ਼। ਸਵਾਲ ਇਹ ਨਹੀਂ ਹੈ ਕਿ ਤੁਸੀਂ ਕੀ ਕਰ ਰਹੇ ਹੋ, ਸਵਾਲ ਇਹ ਹੈ ਕਿ ਤੁਸੀਂ ਕਿਵੇਂ ਸੋਚ ਰਹੇ ਹੋ। ਜਦੋਂ ਸੋਚ ਬਦਲਦੀ ਹੈ, ਉਦੋਂ ਜ਼ਿੰਦਗੀ ਵੀ ਦਿਸ਼ਾ ਬਦਲ ਲੈਂਦੀ ਹੈ। ਇਹੀ ਹੈ ਰਾਬਰਟ ਕਿਓਸਾਕੀ ਦੀ ਸੀਖ: ਸੋਚ ਬਦਲੋ, ਤਕਦੀਰ ਆਪਣੇ ਆਪ ਬਦਲ ਜਾਏਗੀ।